ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਕਾਫੀ ਲੰਮੇ ਅਰਸੇ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ। ਸੋ ਅੱਜ ਦੀ ਕੋਠੀ ਆਪਾਂ ਦੇਖਾਂਗੇ jujhar Nagar Moga ਸ਼ਹਿਰ ਦੇ ਵਿੱਚ। ਸੋ ਜੱਸੀ ਬਾਈ, ਕਾਫੀ ਸਾਫ ਸੁਥਰਾ ਜਿਹੜਾ ਏਰੀਆ ਹੈਗਾ, ਦੱਸਣ ਦੀ ਲੋੜ ਨਹੀਂ jujhar Nagar, ਕਿਉਂਕਿ ਚੱਕੀ ਵਾਲੀ ਗਲੀ, ਬੱਸ ਸਟੈਂਡ ਔਰ ਇੱਧਰ ਜੇ ਆਪਾਂ ਗੱਲ ਕਰੀਏ ਤਾਂ ਅੰਮ੍ਰਿਤਸਰ ਰੋਡ ਵੀ ਬਿਲਕੁਲ ਨੇੜੇ ਆ।
ਬਿਲਕੁਲ ਬਿਲਕੁਲ। ਹੂੰ
ਔਰ ਸਾਢੇ ਸੱਤ ਮਰਲਿਆਂ ਦੇ ਵਿੱਚ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਬਹੁਤੇ ਵੀਰ ਭਰਾਵਾਂ ਦੀ ਜਿਹੜੀ ਆ ਮਦਦ ਹੋ ਜਾਂਦੀ ਹੈ। ਤੇ ਆਪਾਂ ਗੱਲ ਕਰਦੇ ਸੀ ਜੱਸੀ ਬਾਈ, ਸਾਢੇ ਸੱਤ ਮਰਲਿਆਂ ਵਿੱਚ ਇਹ ਕੋਠੀ ਬਣੀ ਹੋਈ ਹੈ,
ਹੂੰ ਹੂੰ
ਪੱਥਰ ਲੱਗਿਆ ਹੋਇਆ, ਸਾਰੀ ਕੋਠੀ ਵਿੱਚ ਵਾਲਪੇਪਰ ਦਾ ਕੰਮ ਥੋੜਾ ਸਮਾਂ ਹੀ ਹੋਇਆ ਕਰਵਾਏ ਨੂੰ। ਦੋ ਬੈੱਡਰੂਮ ਆ ਜਿਹੜੇ ਕਾਫੀ ਖੁੱਲ੍ਹੇ ਡੁੱਲੇ ਆ, ਤੀਸਰਾ ਸਟੋਰ ਬਣਿਆ ਹੋਇਆ, ਚਾਹੇ ਤੁਸੀਂ ਉਹਨੂੰ ਵੀ ਬੈੱਡਰੂਮ ਜਿਹੜਾ ਬਣਾ ਸਕਦੇ ਆ, ਕਾਫੀ ਖੁੱਲ੍ਹਾ ਡੁੱਲਾ। ਔਰ ਸਾਢੇ ਸੱਤ ਮਰਲੇ ਵੀ ਥੋੜ੍ਹੇ ਨਹੀਂ ਹੁੰਦੇ ਬਾਈ, ਬਹੁਤ ਜਗ੍ਹਾ ਬਣ ਜਾਂਦੀ ਹੈ ਸਾਢੇ ਸੱਤ ਮਰਲੇ।
ਬਿਲਕੁਲ। ਹੂੰ ਬਹੁਤ ਜਗ੍ਹਾ ਬਣ ਜਾਂਦੀ ਸਾਢੇ ਸੱਤ ਮਰਲੇ।
ਔਰ ਸਾਰੀ ਕੋਠੀ ਵਿੱਚ ਪੱਥਰ ਲੱਗਾ ਹੋਇਆ। ਔਰ ਇਹ ਕਿਚਨ ਆ, ਕਿਚਨ ਤੁਸੀਂ ਦੇਖ ਸਕਦੇ ਹੋ, ਕਿਚਨ ਵੀ ਕਾਫੀ ਜਿਹੜੀ ਆ ਖੁੱਲ੍ਹੀ ਡੁੱਲੀ ਹੈਗੀ ਆ। ਸੋ ਡਰਾਇੰਗ ਰੂਮ ਦੀ ਗੱਲ ਕਰੀਏ ਤਾਂ ਉਹ ਵੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ ਔਰ ਖੁੱਲ੍ਹੀ ਡੁੱਲੀ ਜਿਹੜੀ ਆ ਲੌਬੀ ਆ। ਔਰ ਇਹ ਸਟੋਰ ਆ, ਚਾਹੇ ਤੁਸੀਂ ਇਹਨੂੰ ਬੈੱਡਰੂਮ ਵੀ ਯੂਜ ਕਰ ਸਕਦੇ ਹੋ।
ਯੂਜ਼ ਕਰ ਸਕਦੇ ਹੋ।
ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਉੱਪਰ। ਸੋ ਬਾਹਰ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ, ਔਰ ਇਹ ਵੀ ਜੇਕਰ ਅਸੀਂ ਰੈਂਟ ਤੇ ਉੱਪਰਲਾ ਪੋਰਸ਼ਨ ਦੇਣਾ ਵੀ ਹੈ, ਹਾਂ, ਔਰ ਜਿਹੜੀ ਆ ਪ੍ਰਾਈਵੇਸੀ ਵੀ ਜਿਹੜੀ ਆਪਣੀ ਆ ਉਹ ਬਰਕਰਾਰ ਰਹਿੰਦੀ ਹੈ।
ਪਲੱਸ ਪੁਆਇੰਟ ਹੈ ਵੀ ਮਤਲਬ। ਹੂੰ।
ਔਰ ਉੱਪਰਲੇ ਜੇ ਗੱਲ ਕਰੀਏ ਤਾਂ ਦੋ ਬੈੱਡਰੂਮ ਆ, ਲੌਬੀ ਆ, ਰਸੋਈ ਆ, ਔਰ ਅੱਗੇ ਕਾਫੀ ਜਿਹੜਾ ਖੁੱਲ੍ਹਾ ਡੁੱਲਾ ਵਿਹੜਾ ਜਿਹੜਾ ਉਹ ਬਚ ਜਾਂਦਾ। ਔਰ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੈਂਤੀ ਲੱਖ ਰੁਪਏ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਡਿਸਪਲੇ ਤੇ ਨੰਬਰ ਦਿੱਤਾ ਤੁਸੀਂ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਇਹ ਦੇਖ ਰਹੇ ਸੀ ਆਪਾਂ ਰਸੋਈ, ਇਹ ਬੈੱਡਰੂਮ ਆ, ਉੱਪਰ ਦੋ ਬੈੱਡਰੂਮ ਜਿਹੜੇ ਆ ਬਣੇ ਹੋਏ ਆ ਔਰ ਥੱਲੇ ਦੀ ਤਰ੍ਹਾਂ ਉੱਪਰ ਵੀ ਜਿਹੜੇ ਆ ਖੁੱਲ੍ਹੇ ਡੁੱਲੇ ਬੈੱਡਰੂਮ ਆ। ਇਹ ਵਾਸ਼ਰੂਮ ਆ, ਵੈਂਟੀਲੇਸ਼ਨ ਵਾਸਤੇ ਜਾਲ ਵੀ ਦਿੱਤਾ ਹੋਇਆ, ਔਰ ਇਹ ਦੂਸਰਾ ਬੈੱਡਰੂਮ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਆਏ ਇਹ ਏਰੀਆ ਜਿਹੜਾ jujhar Nagar ਆ, ਮੋਗਾ ਸ਼ਹਿਰ ਆ। ਸੋ ਆਪਾਂ ਆ ਗਏ ਜੀ ਗਰਾਊਂਡ ਫਲੋਰ ਤੇ, ਤੇ ਦੂਸਰਾ ਬੈੱਡਰੂਮ ਇੱਕ ਦੇਖਣ ਵਾਲਾ ਰਹਿੰਦਾ ਸੀ, ਸੋ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਸੈਂਟਰ ਦੇ ਵਿੱਚ ਜਿਹੜਾ ਵਾਸ਼ਰੂਮ ਦਿੱਤਾ ਹੋਇਆ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਸੈਂਟਰ ਦੇ ਵਿੱਚ ਵਾਸ਼ਰੂਮ ਹੈਗਾ। ਸੋ ਦੋਨਾਂ ਕਮਰਿਆਂ ਦੇ ਨਾਲ ਇਹ ਅਟੈਚ ਆ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।